ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਦੇਵਾ ਸਿੰਘ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਹਰੀਕਾ ਪੱਤਣ, ਮਰਾਣਾ ਪਿੰਡ ਬਿਲਕੁਲ ਲਾਗੇ ਆ। ਹਰੀਕਾ ਪੱਤਣ 2 ਕਿਲੋਮੀਟਰ ਦੀ ਦੂਰੀ ਤੇ ਆ ਤੇ ਮਰਾਣਾ ਤਕਰੀਬਨ ਇੱਥੋਂ 2 ਕਿਲੋਮੀਟਰ ਦੀ ਦੂਰੀ ਤੇ ਆ। ਸੋ ਬੁਰਜ ਪਿੰਡ ਦੋਸਤੋ ਤਕਰੀਬਨ 2-3 ਇੱਥੇ ਪੈਂਦੇ ਆ, ਬਿਲਕੁਲ ਨਾਲ ਨਾਲ ਲੱਗ ਜਾਂਦੇ ਆ, ਬੁਰਜ ਪੂਲਾ, ਬੁਰਜ, ਬੁਰਜ ਦੇਵਾ ਸਿੰਘ। ਤੇ ਹਰੀਕੇ ਪੱਤਣ ਦੀ ਮੇਨ ਨਿਸ਼ਾਨੀ ਆ, ਜਿਹੜਾ ਮੇਰਾ ਵੀਰ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਕੋਈ ਦੁਆਬੇ ਵਾਲੀ ਸਾਈਡ ਤੋਂ, ਬਾਕੀ ਜਿਹੜੇ ਕੋਈ ਵੀਰ ਆਪਣੇ ਮਾਝੇ ਤੋਂ ਬਿਲੋਂਗ ਕਰਦੇ ਆ, ਠੀਕ ਆ ਜੀ, ਸੋ ਉਹਨਾਂ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਮਰਾਣੇ ਦੇ ਬਿਲਕੁਲ ਲਾਗੇ ਤੁਸੀਂ ਵਿਜ਼ਿਟ ਕਰਨੀ ਆ ਤੇ ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਵੀਰ ਕੰਮ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਸੂਈਆਂ ਨੇ। ਇੱਕ ਮਾਲੀ ਦਿਖਾਵਾਂਗੇ ਤੁਹਾਨੂੰ ਕੱਟਾ ਬੂਰਾ ਨੀਲੀ ਰਾਵੀ ਦਾ, ਇੱਕ ਜਰਸੀ ਬਰੀਡ ਦੇ ਵਿੱਚ ਵੈੜ ਗੱਭਣ ਤਿਆਰੀ ਦੇ ਵਿੱਚ ਆ। ਸੋ ਚਾਰ ਨਗ ਆ, ਪਸ਼ੂ ਆਉਂਦੇ ਰਹਿੰਦੇ ਦੋਸਤੋ ਡੇਲੀ ਰੂਟੀਨ ਦੇ ਵਿੱਚ, ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ 17 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 5:30 6 ਵਜੇ ਦਾ। ਸੋ ਦੋ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ, ਦੋ ਟਾਈਮ ਚਾਹੇ ਕੋਈ ਭਰਾ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਤੇ ਬਾਕੀ ਮਾਲੀ ਕੱਟਾ ਬਹੁਤ ਚੰਗਾ, ਮੂੰਹੋਂ ਦੰਦਾਂ ਕਿਵੇਂ ਆ ਪੂਰਾ ਤੁਹਾਨੂੰ ਆਪਾਂ ਨੋਟ ਕਰਾ ਦਵਾਂਗੇ ਵੀਡੀਓ ਦੇ ਵਿੱਚ। ਆਓ ਕਰ ਲੈਂਦੇ ਆ ਗੱਲਬਾਤ ਓਨਰ ਵੀਰ ਹਰਜੀਤ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਹਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਹਰਜੀਤ, ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ। ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਅੱਛਾ ਹਰਜੀਤ ਵੀਰੇ, ਚਲੋ ਬਹੁਤੇ ਭੈਣ ਭਰਾਵਾਂ ਨੂੰ ਲੱਗਣਾ ਪਹਿਲਾਂ ਮਾਲ ਆਪਾਂ ਜ਼ਿਆਦਾਤਰ ਢੋਟੀਆਂ ਪਿੰਡ ਆਪਦੇ ਉੱਥੇ ਟਿਕਾਣੇ ਤੇ ਪਾਉਂਦੇ ਰਹੇ ਆ।
ਹਾਂਜੀ ਹਾਂਜੀ ਵੀਰ ਜੀ, ਆਪਣੇ ਆਪਣੇ ਟਿਕਾਣੇ ਤੋਂ ਢੋਟੀਆਂ ਤੋਂ ਪੈਂਦੀ ਰਹੀ ਆ, ਉੱਥੋਂ ਵੀ ਵੀਡੀਓ ਪਊਗੀ ਤੇ ਇੱਥੋਂ ਵੀ ਵੀਡੀਓ ਆਪਣੀ ਪਊਗੀ, ਇਹ ਵੀ ਆਪਣੀ ਅੱਡਾ ਜੀ।
ਹਾਂ ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਇਹ ਫਿਰ ਮੇਰੇ ਲਾਗੇ ਆ ਗਏ ਹਰੀਕੇ ਪੱਤਣ ਹੀ ਹੈ।
ਇਹ ਤੁਹਾਡਾ ਕਰਕੇ ਲੱਗ ਗਿਆ, ਤੁਸੀਂ ਟਾਈਮ ਨਹੀਂ ਦਿੰਦੇ ਰਹੇ, ਚਲੋ ਤੁਹਾਡੇ ਨਾਲ ਤੁਹਾਡੇ ਵਾਲੇ ਬੰਨੇ ਹੋ ਜਾਈਏ।
ਅੱਛਾ, ਨਹੀਂ ਨਹੀਂ, ਟਾਈਮ ਦੇ ਦੇਣਾ ਸੀ ਆਪਾਂ ਨੂੰ, ਕੋਈ ਦੂਰ ਨੇੜੇ ਦਾ ਨਹੀਂਗਾ ਆ।
ਹਾਂਜੀ ਹਾਂਜੀ ਹਾਂਜੀ
ਚਲੋ ਬਹੁਤ ਵਧੀਆ। ਤੇ ਮੈਨੂੰ ਲੱਗਦਾ ਵੀ ਚਲੋ ਆਪਣੇ ਭੈਣ ਭਰਾਵਾਂ ਦੇ ਆਪਾਂ ਧਿਆਨ 'ਚ ਤਾਂ ਵਾਰ-ਵਾਰ ਲਿਆਉਣੇ ਪਏ ਆ ਵੀ ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ।
ਹਾਂਜੀ ਹਾਂਜੀ, ਹਰੀਕੇ ਪੱਤਣ 2 ਕਿਲੋਮੀਟਰ ਆ, ਮਰਾਣਾ ਵੀ 2 ਕਿਲੋਮੀਟਰ ਆ।
ਹਾਂ ਹਾਂ
ਤੇ ਇਹ ਪਿੰਡ ਦੀ ਨਿਸ਼ਾਨੀ ਇਹ ਹੈ ਕਿ ਇੱਥੇ ਆਰਮੀ ਟਾਵਰ ਆ ਜੀ।
ਹਾਂ, ਵੈਸੇ ਉਧਰੋਂ ਵੀ ਕੈਮਰੇ ਵੱਜਣ ਡੇ ਤੇ ਉਧਰੋਂ ਵੀ ਕੈਮਰਾ ਮਾਰ ਕੇ ਦਿਖਾ ਦਈਏ।
ਹਾਂਜੀ, ਇੱਧਰ ਵੀ ਕੈਮਰਾ ਮਾੜਾ ਜਿਹਾ ਮਾਰ ਦਿਓ ਤੇ ਆਰਮੀ ਟਾਵਰ ਦੇ ਜਮਾਂ ਕੋਲ ਆਪਣੀ ਮਤਲਬ ਘਰ ਆ ਜੀ।
ਠੀਕ ਆ ਜੀ, ਠੀਕ ਆ ਵੀਰੇ। ਹਰਜੀਤ, ਅੱਜ ਪਸ਼ੂਆਂ ਦੀ ਗੱਲ ਕਰੀਏ ਤੇ ਇੱਕ ਸ਼ਾਰਟ ਦੇ ਵਿੱਚ ਆਪਾਂ ਦੱਸਿਆ ਦੋ ਮੱਝਾਂ ਆਪਣੇ ਕੋਲ ਸੂਈਆਂ ਨੇ ਤੇ ਇੱਕ ਮਾਲੀ ਆ ਪੂਰਾ ਨੀਲੀ ਰਾਵੀ ਦਾ, ਇੱਕ ਪਰਲੇ ਪਾਸੇ ਵੈੜ ਖੜੀ ਜਰਸੀ ਬਰੀਡ ਤੇ ਉਹ ਵੀ ਗੱਭਣ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਗੱਭਣਾ ਜੀ, ਕੋਈ 10-15 ਦਿਨ ਖੜਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਆਪਾਂ ਵੀਰ ਇੱਥੋਂ ਕਰ ਲੈਂਦੇ ਆ ਮੱਝਾਂ ਤੋਂ। ਪਹਿਲੇ ਨੰਬਰ ਤੇ ਇੱਕ ਜਿਹੜੀ ਆਪਣੇ ਕੋਲ ਝੋਟੀ ਆ, ਕਿਵੇਂ ਆ, ਕਿੰਨਵਾਂ ਸੂਆ ਵੀਰ ਸੂਈ ਆ?
ਸੰਧੂ ਸਾਹਿਬ, ਪਹਿਲਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ ਤੇ ਮਗਰ ਇਹਦੇ ਕੱਟੀ ਆ, ਸੂਈ ਨੂੰ ਕਮ ਸੇ ਕਮ ਮਹੀਨਾ ਜਾਂ ਮਤਲਬ ਅੰਦਰ ਲਾ ਲਓ ਜਾਂ ਬਾਹਰ ਲਾ ਲਓ।
ਆਹ ਆਹ ਠੀਕ ਹੈ ਜੀ।
ਹਾਂਜੀ, ਮਹੀਨੇ ਦੇ ਨੇੜੇ ਤੇੜੇ ਆਈ।
ਮਹੀਨੇ ਦੇ ਨੇੜੇ ਤੇੜੇ ਆ ਸਮਾਂ, ਕੋਈ ਅੰਦਰ ਬਾਹਰ 2 ਦਿਨ ਮੰਨ ਲੈ, ਕੋਈ ਬਾਹਰ ਮੰਨ ਲੈ 2 ਦਿਨ।
ਹਾਂਜੀ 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 ਹਾਂਜੀ
ਤੇ ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ?
ਸੰਧੂ ਸਾਹਿਬ, ਦੁੱਧ ਦੇ ਥੱਲੇ ਹੀ 9 9.5 ਲੀਟਰ ਆਪਣੇ ਪੱਠਿਆਂ ਤੋਂ ਆਈ ਆ, ਆਪਣੇ ਉਹ ਅੱਡੇ ਤੋਂ, ਤੇ ਇੱਥੇ ਆ ਕੇ ਜਿਹੜਾ ਚੱਲਣ ਡਿਆ ਵਾ ਤੂੜੀ ਤੇ ਚਾਰ ਆ, ਐ ਵੇਲੇ 8 ਲੀਟਰ ਦੁੱਧ ਆ ਜੀ।
ਠੀਕ ਹੈ ਜੀ। ਅੱਛਾ, 8 ਲੀਟਰ।
ਹਾਂਜੀ ਹਾਂਜੀ
ਚਲੋ ਜ਼ਿਆਦਾਤਰ ਆਪਣੇ ਕੋਈ ਭੈਣ ਭਰਾ ਚਾਹੇ ਆਨਲਾਈਨ ਸੌਦਾ ਕਰਦੇ ਜਾਂ ਇੱਥੇ ਪਹੁੰਚ ਕੋਈ ਜਾਂਦਾ ਤੇ 8 ਲੀਟਰ ਆਪਾਂ ਚਵਾ ਦਾਂਗੇ।
ਹਾਂਜੀ, ਆਪਣਾ 8 ਲੀਟਰ ਚਵਾਵਾਂਗੇ ਜੀ।
ਮਗਰ ਕੱਟੀ ਦੱਸੀ ਨਾ, ਤੇ ਬਾਕੀ ਚੋਣ ਜਾਣ ਦੀ ਥਣਾਂ ਥੁਣਾਂ ਦੀ ਦੱਸ ਦਿਓ।
ਮਗਰ ਕੱਟੀ ਆ ਜੀ, ਐ ਜਮਾ ਓਕੇ ਆ ਵੀਰ ਜੀ, ਪੋਲੀ ਵੀ ਆ।
ਠੀਕ ਆ ਜੀ।
ਹਾਂਜੀ, ਮੈਂ ਨਾ ਕੋਈ ਚੱਕਰ ਹੀ ਨਹੀਂ ਵੀਰੇ ਨੂੰ, ਕੋਈ ਔਲ ਓਲ ਦਾ ਚੱਕਰ ਨਹੀਂ ਰਿਹਾ ਇਹਨੂੰ।
ਬੱਚੇ ਬੁੱਚੇ ਤਾਂ ਖੁਸ਼ ਹੋ ਕੇ ਪੂਰਾ ਮਿਲਦੀ ਹੈ ਨਾ। ਠੀਕ ਆ।
ਲਓ ਦੋਸਤੋ, ਝੋਟੀ ਕੋਈ ਮਹੀਨੇ ਦੇ ਅੰਦਰ ਬਾਹਰ, ਕੋਈ 2 ਦਿਨ ਮੰਨ ਲਿਓ, ਬਾਹਰ ਮੰਨ ਲਿਓ, ਹੱਦ ਮਹੀਨਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੱਦ ਵੱਡਾ ਝੋਟੀ ਦਾ, ਸਿੰਗਲ ਹੱਡੀ ਦੇ ਵਿੱਚ ਆ, 8 ਕਿਲੋ ਦੁੱਧ, ਮਗਰ ਕੱਟੀ ਆ, ਫੀਮੇਲ ਕਾਫ ਆ ਮਗਰ ਇਹਦੇ, ਠੀਕ ਆ ਜੀ। ਮਿਲਦੀ ਬੱਚੇ ਤੇ ਆ, ਕਿਸੇ ਰਕਮ ਦੀ ਕੋਈ ਔਲ ਸ਼ੌਲ ਨਹੀਂ ਗੀ, ਠੀਕ ਆ ਜੀ। ਤੇ ਚਵਾਈ ਦੀ
ਸੰਧੂ ਸਾਹਿਬ ਕਿਸੇ ਨੇ ਇਹ ਮਤਲਬ ਸਾਂਭੀ ਸੁੰਭੀ ਨਹੀਂ ਪ੍ਰੋਪਰ ਤਰੀਕੇ ਨਾਲ, ਜੇ ਕਿਤੇ ਜੰਮੀ ਪਲੀ ਹੁੰਦੀ ਤੇ ਝੋਟੀ ਲੱਖ ਸਵਾ ਲੱਖ ਤੋਂ ਤਾਂ ਵਿਕਦੀ ਹੈ ਜੀ ਇਹ।
ਹਰਜੀਤ, ਇੱਕ ਨਾਰਮਲ ਨੱਕਾ ਭੰਨਦੀ ਉਹਦੀ ਕੋਈ ਸਾਈਡ ਸੂਟ ਦਾ।
ਇਹ ਮਤਲਬ ਸੰਧੂ ਸਾਹਿਬ ਧਾਰ ਦਾ ਇੱਕ ਦਾ ਫਰਕ ਨਹੀਂ ਹੋਊਗਾ, ਕੋਈ 3 ਟਾਈਮ 4 ਟਾਈਮ ਚਵਾਈਆਂ ਕਰੇ, ਆਪਾਂ ਔਨ ਰਿਕਾਰਡ ਗੱਲ ਕਰਨ ਡਏ ਆ, ਧਾਰ ਦਾ ਨਹੀਂ ਫਰਕ ਹੋਊਗਾ।
ਬਹੁਤ ਧਾਰ। ਠੀਕ ਆ ਜੀ। ਲਓ ਵੀ ਦੋਸਤੋ, ਧਾਰਾਂ ਦਾ ਕੋਈ ਫਰਕ ਨਹੀਂਗਾ, ਇੱਕ ਥੋੜਾ ਜਿਹਾ ਬਾਈ ਦਾ ਤੁਹਾਨੂੰ ਮਾੜਾ ਜਿਹਾ ਕਿਤੇ ਨਾ ਕਿਤੇ ਦਿਖਾਈ ਦਊਗਾ। ਤੇ ਬੱਚੇ ਦੇ ਲੈ ਚਲੋ ਮਾੜਾ ਜਿਹਾ ਹਰਜੀਤ।
ਆਹ ਲਓ ਜੀ, ਬੱਚਾ ਗਾੜੀ ਹੈ ਜੀ ਦਾ, ਕੱਟੀ ਹੈ ਜੀ।
ਠੀਕ ਆ ਜੀ। ਇੱਕ ਵਾਰੀ ਫੇਰ ਮਾੜਾ ਘੁਮਾ ਦੇ ਹਰਜੀਤ, ਇੱਕ ਵਾਰੀ ਹੋਰ ਘੁਮਾ ਦੇ। ਆ ਲਓ ਜੀ, ਆਹ ਕੱਟੀ ਹੈ, ਠੀਕ ਹੈ ਜੀ।
ਬੱਚੇ ਤੇ ਮਾੜਾ ਕਰਦੇ ਕਰੇ।
ਹਾਂ, ਬਾਕੀ ਹੈ ਸ਼ੌਕੀਨ ਆ ਬੜੀ,
ਕੀ ਨਾ ਬਿੱਲ
ਮੈਂ ਨਾ ਸੰਧੂ ਸਾਹਿਬ ਝੋਟੀ ਐ ਨਿੱਕੇ ਸਿੰਗ ਦੀ ਤੇ ਪਤਲੇ ਸਿੰਗ ਦੀ ਝੋਟੀ ਸ਼ੌਕੀਨ ਆ ਪੂਰੀ, ਕੱਦ ਕਾਠ ਵੀ ਬਹੁਤ ਜ਼ਿਆਦਾ, ਬਸ ਇਹਨਾਂ ਕੇ ਕਿਸੇ ਵੀਰ ਨੇ ਸਾਂਭੀ ਨਹੀਂ ਇਹਨੂੰ।
ਕੁੰਡੀ ਕਾਂਡੀ ਪੂਰੀ ਹੈ। ਹਾਂ,
ਕਮੀ ਨਹੀਂ ਹੋਰ ਤੇ।
ਠੀਕ ਆ। ਹਰਜੀਤ, ਕੀ ਡਿਮਾਂਡ ਇਹਦੀ, ਲੈਣ ਦੇਣ ਕੀ ਕਰਦਾ ਵੀਰ?
ਸੰਧੂ ਸਾਹਿਬ ਜਿੱਦਾਂ ਦੀ ਝੋਟੀ ਆ, ਜੇ ਕਿਤੇ ਜੰਮੀ ਪਲੀ ਹੁੰਦੀ ਤੇ ਝੋਟੀ ਦੇ ਲੱਖ ਲਾਗੇ ਬੰਨੇ ਆ।
ਹਾਂ
ਆਪਾਂ ਇਹਦਾ ਮੁੱਲ ਕਰਦੇ ਆ 70,000 ਰੁਪਈਆ।
ਆ
ਨਵਾਂ ਅੱਡਾ ਵਾ, ਪਹਿਲੀ ਵੀਡੀਓ 65,000 ਚੋਂ ਛੋੜ ਛਾਪਾ ਹੋਊਗਾ ਬਸ।
65,000 ਚੋਂ।
ਹਾਂਜੀ, ਇਹ ਤੋਂ ਮਤਲਬ ਕੋਈ ਵੀਰ ਭਰਾ ਕੋ ਥੱਲੇ ਨਾ ਆਖੇ, ਛੋੜ ਛਾਪਾ ਆਪਣੀ ਖੁਸ਼ੀ ਨਾਲ ਕਰਾਂਗੇ ਆਪਾਂ ਇਹ ਚੋਂ, ਕਿਉਂਕਿ ਰੇਟ ਜਿਹੜੇ ਆਪਾਂ ਪਾਉਣੇ ਆ ਫਿਕਸ ਜੇ ਪਾਉਣੇ ਆ, ਜਿਹੜੇ ਦੇ ਲੈ ਵਾਲੇ ਪਾਉਣੇ ਆ, ਉਹ ਕੰਮ ਨਹੀਂ ਕਰਨਾ ਕਿ ਵੱਧ ਘੱਟ ਵਾਲਾ ਕੰਮ ਆ।
ਠੀਕ ਆ ਜੀ, ਠੀਕ ਆ। ਹਾਂ, ਬਿਲਕੁਲ ਜੀ ਬਿਲਕੁਲ, ਜਿੰਨੇ ਵੀ ਹੋ ਸਕਦਾ ਆਪਾਂ ਤਾਂ ਪਹਿਲਾਂ ਵੀ ਗੱਲਾਂ ਕਰਦੇ ਵੀ ਜਾਇਜ਼ ਤੋਂ ਜਾਇਜ਼ ਹੀ ਮਾਲ ਕੱਢਣ ਦੀ ਕੋਸ਼ਿਸ਼ ਕਰੀਏ ਤੇ ਜਾਇਜ਼ ਹੀ ਦਈਏ।
ਹਾਂਜੀ ਹਾਂਜੀ ਹਾਂਜੀ, ਬਸ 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 ਬਸ,
ਲਓ ਜੀ, 65,000 ਦੀ ਇਹ ਝੋਟੀ ਮਿਲ ਜੂਗੀ, ਠੀਕ ਆ ਜੀ। ਤੇ ਮੌਕੇ ਦੇ ਵਿੱਚੋਂ ਕੋਈ ਗੁੰਜਾਇਸ਼ ਪਿਆਰ ਮੁਹੱਬਤ ਨਾਲ ਕੋਈ ਛੋੜ ਛੱਪਾ ਵਿੱਚੋਂ ਰਹਿ ਗਿਆ, ਠੀਕ ਆ ਜੀ, ਮੌਕੇ ਤੇ ਮਾਨਤਾਨ ਕਰ ਦਿੱਤਾ ਜਾਊਗਾ। ਬਾਕੀ ਆਹ ਵੇਖੋ, ਆਹ ਸੀਲ ਸਲੱਗ ਪਾਉਣਾ ਬਹੁਤ ਘੱਟ ਲੱਭਦਾ, ਠੀਕ ਆ ਜੀ। ਐਨ ਠੰਡੀ ਧੀਰੀ ਝੋਟੀ ਆ।
ਜਿੱਦਾਂ ਮਰਜ਼ੀ ਰਮਾਨਾ ਪਾਓ, ਇਦਾਂ ਬਹਿ ਜਾਓ ਸੱਪ ਮਾਰੇ
ਉਹ ਭਾਊ ਨੋਖਾ ਕਹਿੰਦਾ ਸੀ, ਆਪਣਾ ਭਾਊ ਨੋਖਾ ਕਹਿੰਦਾ ਪੂਛਾਂ ਚੱਕ ਖਲੋਂਦੀ ਰਾਸਿਆ ਹੈ।
ਆ, ਪੂਛਾ ਚੱਕ ਕੇ ਖਲੋਂਦੀ ਆ ਇਹਦੇ ਆ।
ਠੀਕ ਆ, ਠੀਕ ਆ, ਚੰਗੀ ਆ। ਇੱਧਰ ਸੈਕਿੰਡ ਨੰਬਰ ਤੇ ਹਰਜੀਤ ਆ ਕਿਵੇਂ ਆਪਣੇ ਕੋਲ ਵੀਰ ਝੋਟੀ?
ਸੰਧੂ ਸਾਹਿਬ ਤੀਜਾ ਸੂਆ ਮੱਝ ਸੂਈ ਆਪਣੇ ਕੋਲ।
ਤੀਜਾ ਸੂਆ ਮੈਂ ਆ।
ਹਾਂਜੀ, ਤੇ ਇਹਦੇ ਮਗਰ ਜੋ ਕੱਟਾ, 1.5 ਮਹੀਨੇ ਦੀ ਸੂਈ ਜੇ, 15 ਦਿਨ ਦਾ ਟੀਕਾ ਭਰਿਆ ਜੇ, ਤੇ ਉਹ ਜਿਵੇਂ ਕਰਦੇ ਹੁੰਦੇ ਉਹ ਤੇਲ ਜਿਹਾ ਵਾਲਾ ਪ੍ਰੋਗਰਾਮ ਜਿਹਾ, ਉਹ ਮੈਂ ਕਰਕੇ ਵੇਖਿਆ, ਉਦਾਂ ਦੀ ਗੱਭਣੀ ਆ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਜੀ। ਹਾਂ,
ਤੇ ਮੈਨੂੰ ਇਹ ਵੀਰ ਕੋਈ ਗਾਲਾਂ ਗੂਲਾਂ ਨਾ ਕੱਢੇ, ਮੈਂ ਖਾਲੀ ਕਰਕੇ ਦੇਣੀ ਵੀਰ ਆਪਾਂ।
ਅੱਛਾ ਅੱਛਾ ਅੱਛਾ, ਮੈਂ ਕਿਹਾ ਦੇਸੀ ਫਾਰਮੂਲਾ ਵੇਖ ਲਿਆ ਕਰਕੇ ਵੀ ਤੇਲ ਦੇ ਵਿੱਚ ਪਿਸ਼ਾਬ ਦੀਆਂ ਬੂੰਦਾਂ ਪਾ ਕੇ।
ਆਹ ਦੇਸੀ ਫਾਰਮੂਲਾ ਵਰਤਿਆ ਤੇ ਉਹਦਾ ਆ ਉਹ ਕੀਤਾ ਜੋ, ਤੇ ਉਹਦੇ ਨਾਲ ਤੇ ਗੱਭਣ ਆਈ ਆ। ਤੇ ਮੈਂ ਮੁੜ ਕੇ ਅਗਲਾ ਆ ਕੇ ਚੁੱਕੀ ਫਿਰੇ ਤੁਹਾਡੇ ਦੁਆਲੇ ਮੇਰੇ ਦੁਆਲੇ ਕਿ ਭਰਾਵਾ ਇਹ ਗੱਭਣ ਨਹੀਂ ਨਿਕਲੀ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ। 1.5 ਮਹੀਨੇ ਦੀ ਸੂਈ ਆ,
1.5 ਮਹੀਨੇ ਦੀ ਸੂਈ ਆ, 15 ਦਿਨਾਂ ਦੀ ਗੱਭਣ ਆ, ਬਣੀ ਆ ਜੀ।
15 ਦਿਨਾਂ ਦੀ ਬਣੀ ਆ, ਬਣੀ ਆ।
ਆਪਾਂ ਮਤਲਬ ਖਾਲੀ ਐ ਵੇਲੇ ਆ, ਉਹਦਾ ਆਪਾਂ ਉਹ ਕੀਤਾ ਜੋ ਤਜਰਬਾ, ਭਾਵੇਂ ਕੋਈ ਵੀਰ ਭਰਾ ਆ ਕੇ ਕਰ ਲਏ, ਉਹ ਉੱਤੇ ਪਾਸ ਜੋ।
ਅੱਛਾ, ਮੈਂ ਜਾਂ ਤਾਂ ਉਹ ਝੂਠਾ ਕਰ ਦਈਏ ਬੰਦਾ ਜਿਹਨੇ ਵੀਡੀਓ ਬਣਾ ਬਣਾ ਪਾਈ ਆ, ਹਨਾ।
ਹਾਂ ਆ ਜਾਂ ਉਹ ਝੂਠਾ ਕਰ ਦਈਏ। ਹਾਂਜੀ ਹਾਂਜੀ, ਤੇ ਜਾਂ ਫੇਰ ਗੱਭਣੇ।
ਚਲੋ ਕੋਈ ਗੱਲ ਨਹੀਂ, ਉਹ ਅੱਗੇ ਚਲੋ ਲੈਣੇ ਦੇਣੇ ਮੁਕੱਦਰ, ਅੱਗੇ ਕੋਈ ਕਿਸਮਤ ਕਿਸੇ ਭਰਾ ਦੀ ਜਾਂ ਚੈੱਕ ਪਾਸ ਦੇ ਵਿੱਚ ਵੀ ਆ ਜਾਊਗੀ।
ਹਾਂਜੀ ਹਾਂਜੀ,
ਫਿਲਹਾਲ ਦੋਸਤੋ 1.5 ਮਹੀਨੇ ਦੀ ਇਹ ਸੂਈ ਆ ਤੇ 15 ਦਿਨਾਂ ਦੀ ਅੱਗੇ ਵੀਰਾਂ ਦਾ ਵੀ ਸੌਰੀ ਆ, ਮਗਰ ਦੇ ਕੱਟਾ ਮੇਲ ਕਾਫ ਆ।
ਮਗਰ ਕੱਟਾ ਜੀ।
ਤੇ ਦੁੱਧ ਕਿੰਨੇ ਤੇ ਚੱਲਣ ਦੀ ਇਸ ਆਪਣਾ?
ਸੰਧੂ ਸਾਹਿਬ 6.5 7 ਲੀਟਰ ਐਲ ਦੇ ਥੱਲੇ ਜੀ।
6.5 7 ਲੀਟਰ।
ਹਾਂਜੀ,
ਠੀਕ ਆ, ਤੇ ਬਾਕੀ ਹਰਜੀਤ ਮਿਲਦੀ ਬੱਚੇ ਦੇ ਨਾ ਦੋਵੇਂ ਟਾਈਮ?
ਮੈਂ ਨਾ ਕੋਈ ਚੱਕਰ ਨਹੀਂ ਸੰਧੂ ਸਾਹਿਬ, ਦੋਵੇਂ ਟਾਈਮ ਬੱਚੇ ਦੇ ਦੇ।
ਠੀਕ ਹੈ ਜੀ, ਆਹ ਦੇਖੋ।
ਚਵਾਈ ਸੰਧੂ ਸਾਹਿਬ ਇਦਾਂ ਦੀ ਜੋ ਆਮ ਨਾਰਮਲ ਮੱਝਾਂ ਦੀ ਹੁੰਦੀ ਆ ਨਾਪਣਾ, ਕਿਉਂਕਿ ਜੇ ਆਖੀਏ ਬਹੁਤੀ ਪੋਲੀ ਉਹ ਕੰਮ ਨਹੀਂ ਉਹਦਾ।
ਆਹ ਠੀਕ ਆ ਜੀ। ਅੱਜ ਤਾਂ ਹਰਜੀਤ ਉਹ ਗੱਲਬਾਤ ਬਣ ਗਈ ਆ ਜਾਂ ਤਾਂ ਵੀਡੀਓ ਬਣਾਉਣ ਵਾਲਾ ਝੂਠਾ ਕਰ ਦਈਏ ਫਿਰ।
ਆਹ ਬਸ ਬਸ।
ਹਾਂ, ਜਾਂ ਮੱਝ ਗੱਭਣ ਚੈੱਕ ਪਾਸ ਨਿਕਲ ਆਊਗੀ।
ਨਹੀਂ ਉਹ ਵੀਰ ਨਾ ਕਈ ਤਜਰਬੇ ਬੜੇ ਪਾਉਂਦੇ, ਮੈਂ ਵੀ ਕਰਕੇ ਵੇਖਿਆ ਵਾ, ਜਾਂ ਹੁਣ ਪਾਸ ਹੋਊਗਾ ਉਹ ਤੇ ਜਾਂ ਫੇਰ ਗਾਂਹ ਉਹ ਕੰਮ ਕਰਨਾ ਬੰਦ ਕਰ ਲਾਂਗੇ।
ਠੀਕ ਆ, ਠੀਕ ਆ। ਹਾਂ, ਬਿਲਕੁਲ ਜੀ, ਬਿਲਕੁਲ। ਆ ਬਿਲਕੁਲ ਬਿਲਕੁਲ ਬਿਲਕੁਲ।
ਕਲੋਰ ਹੀ ਹਰ ਕੰਮ ਹੁੰਦੇ।
ਬਾਕੀ ਹੈ ਵੀ ਕਹੋ ਕਿ ਮਗਰ ਪੂਛ ਤੇ ਮਗਰ ਵਾਲ ਹੀ ਵਾਈਟ ਆ, ਬਾਕੀ ਹੈ ਸ਼ਾਹੀ ਸ਼ੂਈ ਇੱਕ ਰੰਗ ਹੀ।
ਹਾਂਜੀ ਹਾਂਜੀ, ਸ਼ਾਹੀ ਇੱਕ ਰੰਗ ਹੈ ਜੀ।
ਤੇ ਅੱਛਾ ਹਰਜੀਤ, ਦੂਰੋਂ ਨੇੜਿਓਂ ਆਪਣੇ ਭੈਣ ਭਰਾ, ਤੈਨੂੰ ਪਹਿਲਾਂ ਵੀ ਪਤਾ ਕਿਹੜੀ ਨਵੀਂ ਆਪਾਂ ਵੀਡੀਓ ਪਾਉਣ ਲੱਗੇ ਆ, ਵੀ ਦੂਰੋਂ ਕਿਸੇ ਨੇ ਆਉਣਾ ਕੋਈ ਧਾਰਾਂ ਦੀ ਵਾਧ ਘਾਟ, ਕੋਈ ਭੂਰ, ਕੋਈ ਛੱਟਾ, ਕੋਈ ਦੂਜਾ ਕੋਈ ਖਰਾਬ ਖਰੂਬ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਜਿਹੜਾ ਉਰਲੇ ਬੰਨੇ ਆ ਭੂਰ ਛਟਾ ਕੋਈ ਨਹੀਂ, ਜਿਹੜਾ ਉਰਲੇ ਬੰਨੇ ਵਾਲਾ ਥਣ ਉਹ ਤਿੰਨਾਂ ਨਾਲ ਚੋਇਆ ਜਾਂਦਾ ਜੋ ਇਹਨਾਂ ਤੋਂ ਥੋੜੀ ਜਿਹੀ।
ਅੱਛਾ, ਵੀ ਜ਼ਿਆਦਾ ਧਾਰਾਂ ਜ਼ਿਆਦਾ ਵਧੇਰੇ ਇਹਦੇ ਚ।
ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਨਹੀਂ ਭੂਰ ਛਟਾ ਚ ਕੋਈ।
ਠੀਕ ਆ ਜੀ। 6.5 7
7 ਲੀਟਰ ਦੁੱਧ ਆਰਾਮ ਨਾਲ ਹੋਊਗਾ ਸੰਧੂ ਸਾਹਿਬ।
7 ਲੀਟਰ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, 7 ਲੀਟਰ ਦੁੱਧ, ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ। ਤੀਜਾ ਸੂਆ ਇਹ ਸੂਈ ਸੀ, 1.5 ਮਹੀਨੇ ਦੀ ਸੂਈ ਆ, 15 ਦਿਨਾਂ ਦੀ ਬਣੀ ਸੌਰੀ ਆ, ਮਗਰ ਕੱਟਾ ਮੇਲ ਕਾਫ ਆ। ਤੇ ਇਹ ਜਿਹੜਾ ਦੋਸਤੋ ਇਹਦਾ ਪੂਰਾ ਵੇਰਵਾ ਤੇ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਚਮੜੀ ਆ। ਸੋ ਹਵਾਨੇ ਚੱਡੇ ਦੀ ਤੁਹਾਨੂੰ ਦੱਸ ਹੀ ਦਿੱਤੀ ਹੈ, ਠੀਕ ਆ ਜੀ। ਤੇ ਇੱਕ ਥਣ ਜਿਹੜਾ ਵੀਰਾਂ ਦਾ ਵੀ ਤਿੰਨਾਂ ਦੇ ਨਾਲ ਚੋਇਆ ਜਾਂਦਾ, ਜਿਹੜਾ ਇੱਧਰ ਮਗਰਲਾ ਤੁਸੀਂ ਦੇਖ ਰਹੇ ਜੇ ਬਹਿਣੀ ਬਾਈ ਵਾਲਾ, ਠੀਕ ਆ ਜੀ।
ਆ ਜਿਹੜਾ ਜੀ
ਆਹ ਦੇਖੋ। ਤੇ ਹਰਜੀਤ ਦੇ ਦਾਂਗੇ ਕਿੰਨੇ ਦੀ ਲੈਣ ਦੇਣ ਵਾਲੀ ਗੱਲਬਾਤ?
ਸੰਧੂ ਸਾਹਿਬ ਮੁੱਲ ਕਰ ਲਈਏ 65, ਮੁੱਲ ਕਰ ਲਈਏ 60, 57,000 ਚੋਂ ਮਾਨਤਾਨ ਕਰ ਦਾਂਗੇ ਇਹਦਾ।
ਆ 57 ਚੋਂ।
ਆ ਮੁੱਲ ਯਾਰ ਕੀ ਕਰਨੇ ਕਿ ਮਤਲਬ ਉੜਦੀਆਂ ਵਾਲਾ ਕੰਮ ਹੀ ਆ, ਉੜਦੀਆਂ ਜਾਣਗੀਆਂ ਉੜਦੀਆਂ ਆਉਣਗੀਆਂ, ਗਾੜੀ ਅੰਦਰ ਨਿਕਾ ਜਿਆ ਵਾ।
ਠੀਕ ਆ। ਉੱਡਦੀਆਂ ਵਾਲੇ ਆ।
ਤਿੰਨ ਹੋਰ ਲਈਆਂ ਪਈਆਂ ਪਾਸੇ, ਦੋ ਗਾਵਾਂ ਲਈਆਂ, ਇੱਕ ਮੱਝ ਲਈ ਆ।
ਹਾਂ ਹਾਂ ਹਾਂ
ਅੰਦਰ ਵਾਲੇ ਵੇਖੀਏ ਤੇ ਗੱਡੀ ਇਹਨਾਂ ਕਿਸੇ ਘਰਣਾ, ਇਹ ਆਪਣੇ ਘਰ ਜਾਣ ਤੇ ਇੱਥੇ ਹੋਰ ਆਉਣ।
ਹਾਂ, ਬਿਲਕੁਲ ਜੀ, ਬਿਲਕੁਲ। ਪਤਲੀ ਕਮਾਈ ਲਾਓ ਤੇ ਆਪਾਂ ਦਿੱਤੀ ਆ ਜੀ।
ਹਾਂਜੀ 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 ਹਾਂਜੀ।
ਤੇ ਇਸ ਤੋਂ ਬਾਅਦ ਹਰਜੀਤ ਇੱਕ ਮਾਲੀ ਇੱਧਰ ਕੱਢਿਆ ਨੀਲੀ ਰਾਵੀ ਦਾ।
ਸੰਧੂ ਸਾਹਿਬ ਇਹ ਨਗੀਨਾ ਜੀ ਆ, ਮੂੰਹ ਦੰਦੀ ਦੋਂਦਾ, ਪਿਓਰ ਦੋਂਦਾ।
ਠੀਕ ਹੈ ਵੀਰੇ। ਮੂੰਹੋਂ ਦੰਦੀ? ਦੋ ਦੰਦ ਆ। ਠੀਕ ਆ ਬਾਈ। ਲਓ ਵੀ ਦੋ ਦੰਦ ਮਾਲੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ,
ਬੜੇ ਵੀਰ ਸ਼ੌਂਕ ਰੱਖਦੇ ਆ ਬੂਰਾ ਮਾਲੀ ਖਰੀਦਣਾ, ਉਹ ਵੀ ਨੀਲੀ ਰਾਵੀ ਦੇ ਵਿੱਚ।
ਨੀਲੀ ਰਾਵੀ ਦਾ
ਤੇ ਆਹ ਵੇਖੋ, ਅੱਖਾਂ ਬਿੱਲੀਆਂ ਨੇ, ਠੀਕ ਆ।
ਤੇ ਸੰਧੂ ਸਾਹਿਬ ਸਿੰਗ ਦੇ ਐ ਜਿਵੇਂ ਕਲਿੱਪ ਜੇ ਲਾਏ ਹੁੰਦੇ ਇਹਨੂੰ, ਆ ਕੋਕੇ ਜਿਹੜੇ ਨਹੀਂ ਅੱਖਾਂ ਬਿੱਲੀਆਂ ਦੇ ਇਹ, ਬਾਕੀ ਭਾਵੇਂ ਇੱਥੇ ਘੰਟਾ ਖਿਲਾਰ ਛੱਡੋ ਇਹਨੂੰ, ਏਦਾਂ ਦਾ ਠੰਡਾ ਧੀਰਾ, ਫੋਟੋਆਂ ਦੇ ਆਪ ਖਿਚਾਉਂਦਾ ਤੇ
ਇਹ ਕੋਕੇ ਜੜੇ ਪਏ ਆ। ਹਾਂ, ਲਓ ਜੀ। ਹਾਂ ਹਾਂ, ਆਹ ਦੇਖੋ ਜੀ। ਹਾਂ, ਬੱਗੀ ਮੋਛਾ ਹੈ।
ਆਹੋ, ਇਹ ਵਾਕਈ।
ਬੱਗੀ ਮੁੱਛ।
ਲਓ ਜੀ, ਚਾਰੇ ਪੈਰ ਧੋਤੇ ਆ, ਠੀਕ ਆ ਜੀ, ਚਾਰੇ ਪੈਰ ਧੋਤੇ ਆ। ਪੂੰਛ ਉੱਪਰ ਤੱਕ ਵਾਈਟ ਆ ਜਾਂ ਹਾਫ ਤੋਂ ਥੋੜੀ ਜਿਹੀ ਉੱਪਰ। ਬਾਕੀ ਟੈਸਟੀ ਟੁਸਟੀ ਕਰਾਂ ਦਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਪਿੱਠ ਪੂਰਾ ਤੁਸੀਂ ਨੋਟ ਕਰ ਲਓ। ਬੂਰਾ ਨੀਲੀ ਰਾਵੀ ਦਾ ਜਿਹੜਾ ਇਹ ਕੱਟਾ ਵੀਰ ਸੇਲ ਕਰਦਾ ਪਿਆ। ਬਾਕੀ ਮੈਨੂੰ ਲੱਗਦਾ ਵੀ ਹਰਜੀਤ ਰੇੜੀ ਰੂੜੀ ਤੇ ਜੰਪ ਜੰਪ ਲਾਉਣ ਵੀ ਲੱਗ ਪਊਗਾ।
ਸੰਧੂ ਸਾਹਿਬ ਜੰਪ ਵਾਲੇ ਬੰਨੇ ਦੀ ਤਿਆਰੀ ਆ ਇਹਦੇ, ਬਾਕੀ ਆ ਖਲੋਤਾ, ਕੋਈ ਇਹਨੂੰ ਔਲ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਕੋਈ ਛਿਲ ਛਲੱਗ ਨਹੀਂ, ਐ ਮਾਨ ਠੰਡਾ ਧੀਰਾ।
ਹਾਂ, ਠੀਕ ਆ। ਹਾਂ, ਬਾਕੀ ਡਿਜ਼ਾਈਨ ਡਿਜ਼ਾਈਨ ਬੜਾ ਚੰਗਾ, ਸੋਹਣਾ ਪਿੱਠ ਪੂੜਾ ਲੱਗਾ ਕਰਮਾਂ ਵਾਲੀ।
ਬਹੁਤ ਸੋਹਣਾ ਸੰਧੂ ਸਾਹਿਬ, ਇਹਦਾ ਸਿਰ ਕਿੱਡਾ ਵਾ ਤੇ ਬੇਲ ਬੂਲ ਬਹੁਤ ਸੋਹਣੀ, ਬੰਨ ਬੁੰਨ ਬਹੁਤ ਸੋਹਣਾ ਵਾ।
ਹਾਂ,
ਇਹ ਜੇ ਕਿਤੇ ਸਾਂਭਿਆ ਜਾਵੇ ਨਾ ਚੰਗੇ ਤਰੀਕੇ ਨਾਲ ਤੇ ਸੰਧੂ ਸਾਹਿਬ ਮਾਲੀ ਨਾਮ ਵਾਲਾ ਏ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ।
ਸਿਰੇ ਦਾ ਮਾਲੀ ਬਾਨਾ ਸਿਰੇ ਦਾ।
ਮੱਥਾ ਮੁੱਥਾ ਬਹੁਤ ਸੋਹਣਾ ਦੋਸਤੋ, ਚੌੜਾ ਮੱਥਾ, ਮੱਥਾ ਬੱਲਾ,
ਐਡਾ ਮਾਲੀ ਉਹੋ ਜਿਹਾ ਰਲਾ ਵੀ ਉਹੋ ਜਿਹਾ ਕੋਈ
ਹਾਂ,
ਬੱਗੀ ਮੁੱਛ, ਬਿਲਕੁਲ ਬਿੱਲੀ ਮਣਕੀ ਅੱਖ, ਜਿਵੇਂ ਕਹਿੰਦੇ ਵੀ ਡੋਰੇ ਪੈਂਦੇ ਪਏ ਡੋਰੇ।
ਬੱਗੀ ਮੁੱਛ ਠੰਡਾ ਧੀਰਾ ਕੋਈ ਕਿਸੇ ਕੋਲ ਕਚਰੀ ਕੇ ਆਈ ਦੇ
ਆਹ ਵੇਖੋ। ਹਾਂ ਠੀਕ ਆ ਹਰਜੀਤ, ਮੈਂ ਨਾ ਵੀ
ਲਾਇਆ ਨਹੀਂ ਹਿਲਦਾ,
ਜਿੰਨਾ ਮਰਜ਼ੀ
ਸੀਲ ਹੀ ਬਹੁਤ ਜ਼ਿਆਦਾ ਕਰਮਾ।
ਸੀਲ ਬਹੁਤ ਜ਼ਿਆਦਾ।
ਲਓ ਵੀ ਭਰਾਵੋ, ਚਾਹੇ ਕਿਸੇ ਵੀਰ ਨੇ ਆਉਣ ਵਾਲੇ ਸਮੇਂ ਰੇਹੜੀ ਤੇ ਲਾਉਣਾ, ਚਾਹੇ ਕਿਸੇ ਨੇ ਮਾਲ ਦੇ ਵਿੱਚ ਰੱਖਣਾ, ਤੇ ਰਵੇ ਦੇ ਵਿੱਚ ਆ, ਠੀਕ ਆ ਜੀ। ਨੀਲੀ ਰਾਵੀ ਦਾ ਇਹ ਮਾਲੀ ਆ ਬੂਰਾ ਤੇ ਦੋ ਦੰਦ ਆ, ਠੀਕ ਆ ਜੀ।
ਦੋ ਦੰਦੀ
ਹਾਂ
ਖੜੇ ਸੰਧੂ ਸਾਹਿਬ, ਇਹਨੂੰ ਕਹਿੰਦੇ ਆ ਚੀਜ਼ਾਂ ਜਿਹੜੀਆਂ ਕੀਮਤ ਨਾਲ ਹੀ ਕਿਸਮਤ ਨਾਲ ਮਿਲਦੀਆਂ ਵਾ।
ਲੈ ਵੀ ਹਰਜੀਤ ਕਰੀਏ ਹੁਕਮ। ਹਾਂ
ਆਪਾਂ ਘਰ ਰੱਖਣਾ ਹੁੰਦਾ ਤੇ ਮਾਲੀ ਪੱਕਾ ਘਰ ਟਿਕਾਉਣਾ ਸੀ, ਪਰ ਆਪਾਂ ਵਪਾਰ ਦਾ ਕੰਮ ਆ, ਨਾ ਆਪਣੇ ਕੋਲ ਰੇਹੜੀ ਆ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂ, ਚਲੋ ਮਾਲਕ ਪਸ਼ੂ ਬੜੇ ਬੜੇ ਆਏ ਗਏ ਰਹਿੰਦੇ, ਨਹੀਂ ਰੱਖੇ ਜਾਂਦੇ ਹੁਣ ਹਨਾ, ਟਿਕਾਉਣੇ ਔਖੇ ਆ।
ਤੇ ਹਾਂਜੀ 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 ਹਾਂਜੀ
ਤੇ ਇਹਦਾ ਹਰਜੀਤ ਮੁੱਲ ਕੀ ਕਰਤਾ ਭਰਾ ਦਵਾਂਗੇ ਕਿੰਨੇ ਦਾ?
ਸੰਧੂ ਸਾਹਿਬ, ਮੁੱਲ ਇਹਦਾ ਭਾਵੇਂ ਕਰ ਲਈਏ 45, ਭਾਵੇਂ 42, 40,000 ਚੋਂ ਮਾਨਤਾਨ ਕਰ ਦਾਂਗੇ।
ਹਾਂ 40,000 ਚੋਂ
38,000 ਦਾ ਜਸ਼ਨ ਹੋਈ ਹੈ ਜੀ।
ਹਾਂ ਨਾ ਹੀ ਹੈ।
ਹਾਂਜੀ, ਬਾਕੀ ਮੂੰਹ ਦੋਂਦਾ ਤੇ ਸਿਰ ਸੁਰ ਵੇਖੋ ਕਿੱਦਾਂ ਦਾ
ਲਓ ਜੀ 38,000 ਦਾ ਇਹ। ਹਾਂ ਨਾ। ਹਾਂ ਮੈਂ ਇਹ ਪੂਰਾ ਕੇ ਉਹ ਆਂਦੇ ਵੀ ਝੋਟੇ ਦੇ ਸਿਰ ਵਰਗੀ ਜ਼ਮੀਨ ਹੈ, ਤੇ ਉਹ ਗੱਲਬਾਤ ਆ ਵੀ ਸਿਰ।
ਆਏ ਆ। ਝੋਟੇ ਦਾ ਸਿਰ, ਇਹਦਾ ਸਿਰ ਆਖਿਆ ਸੀ ਤੇ ਉਹਨਾਂ ਨੇ,
ਆਹੋ ਆਹੋ
ਪਹਿਲੇ ਦੇ ਸਿਰ ਰਹਿ ਗਈ
ਉਹ ਜਿਹਨੇ ਆਖਿਆ ਸਿਰ ਇਹਦਾ ਆਖਿਆ ਸੀ, ਸਿਰ ਹੀ ਇਹਦਾ ਆਖਿਆ ਸੀ।
ਵੀ ਇਹਦੇ ਸਿਰ ਹੀ ਇਹਦਾ ਆਖਿਆ ਸੀ।
ਆ
ਆਹਾ ਸਿਰ ਹੀ ਇਹਦਾ ਆਖਿਆ ਸੀ ਹੈ। ਲਓ ਵੀ ਭਰਾਵੋ, ਚੰਗਾ ਮਾਲੀ ਆ, ਚੰਗਾ ਕੱਟਾ, ਤੇ ਮੇਰਾ ਭਰਾ ਜਾਂਦਿਆਂ ਸਾਰੀ ਮਾਲ ਦੇ ਵਿੱਚ ਰੱਖ ਦੋਗੇ ਜਾਂ ਚੰਗੀ ਨਸਲ ਬਰੀਡ ਦੇ ਵਿੱਚ ਵੀ ਚੰਗਾ ਯੋਗਦਾਨ ਪਾ ਦੂਗਾ। ਬਹੁਤ ਸੋਹਣਾ ਕੱਟਾ। ਇੱਕ ਇੱਧਰ ਤੁਹਾਨੂੰ ਦਿਖਾਉਣੇ ਆ ਵੱਛੀ ਵਹਿੜ ਦਿਖਾਉਣੇ ਆ ਦੋਸਤੋ, ਜਰਸੀ ਬਰੀਡ ਦੇ ਵਿੱਚ ਆ ਗਈ ਆ।
ਸੰਧੂ ਸਾਹਿਬ, ਇਹ ਦੂਜਾ ਸੂਆ ਸੂਣ ਵਾਲੀ ਆ, ਮਰੂਤੀ ਕਾਰ ਆ, ਇਹ ਮਰੂਤੀ ਕਾਰ ਹੀ ਓਡੀ ਏ।
ਅੱਛਾ ਮਰੂਤੀ ਕਾਰ ਹੀ ਹੈ। ਹਾਂ
ਤੇ ਬਾਕੀ ਸੀਲ ਸਲਾਗੇ ਇਹਨਾਂ ਦਾ ਆ ਕਿਸੇ ਵੀਰ ਨੂੰ ਕਹਿਣ ਦੀ ਲੋੜ ਹੀ ਨਹੀਂ ਆ ਕਿ ਜਿਹੜੀਆਂ ਜਰਸੀਆਂ ਹੁੰਦੀਆਂ ਉਹਨਾਂ ਦਾ ਤੇ ਆਹ ਕੰਮ ਚੱਲਦਾ, ਠੀਕ ਆ।
ਹਾਂ ਆ ਆ ਦੇਖੋ ਜੀ,
ਬਾਕੀ ਆਉਣ ਇਹਨਾਂ ਦੇ ਸ਼ਹਿਦ ਹੀ ਡਿਆ ਜੀ, ਗੂੰਦ ਹੀ ਆਉਣ ਡਈ ਜੇ।
ਟਿੱਪਣ ਅਜੇ ਸ਼ਾਇਦ ਗੂੰਦ ਹੀ ਆਉਂਦੀ ਆ। ਲੈ ਵੀ ਲਓ ਵੀ ਠੀਕ ਆ,
ਤੇ ਚਾਰੇ ਥਾਣੇ ਮੋਗੀ ਵਰਗੇ ਜੀ,
ਇੱਕੋ ਜਿਹਾ ਮੇਰਾ ਦੋਸਤੋ ਚਾਰੇ ਥਣਾਂ ਦਾ ਇੱਕੋ ਜਿਹਾ ਰਲਾ ਕਰਕੇ ਮੇਰਾ ਜਿਹੜਾ ਤਸੱਲੀ ਕਰ ਲਿਆ ਜੀ। ਟਿੱਪਣ ਅਜੇ ਸ਼ਾਇਦ ਹੀ ਆਉਂਦਾ, ਗੂੰਦਾ ਹੀ ਆਉਂਦੀ ਆ।
ਅਜੇ ਗੂੰਦਾ ਹੀ ਆਉਣ ਡਈ ਮਾੜੀ ਮਾੜੀ।
ਸੋ ਜਰਸੀ ਬਰੀਡ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ।
ਸੰਧੂ ਸਾਹਿਬ, ਦੂਜਾ ਸੂਆ ਇਹਨੇ ਸੂਣਾ ਜੇ ਤੇ 10 ਦਿਨ ਇਹਦੇ ਆਪਦੇ ਬਾਕੀ ਆ, ਉੱਤੇ ਲੈ ਜਾਓ, ਇਹਦੀ ਸ਼ਰਧਾ ਵਾ, ਠੀਕ ਹੈ ਜੀ।
ਆ ਆ ਠੀਕ ਆ ਜੀ।
ਤੇ ਤੋਰਾ ਦਾਰਾ ਤੁਸੀਂ ਕਰੋ ਚੈੱਕ ਇਹਦਾ ਕਰੀ।
ਹਾਂ ਬਾਕੀ ਫੈਸ਼ਨ ਫੂਸ਼ਨ ਚੰਗਾ ਵਹਿੜ ਦਾ।
ਹਾਂ, ਫੈਸ਼ਨ ਫੂਸ਼ਨ ਚੰਗਾ
ਆਹ ਵੇਖੋ ਜੀ, ਹਾਈਟ ਜਿਹੜੇ ਦੋਸਤੋ ਜਿੱਦਾਂ ਆਪਾਂ ਕਿ ਨਾਰਮਲ ਜਰਸੀਆਂ ਵੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ, ਰੰਗ ਬਦਾਮੀ ਆ, ਬਦਾਮੀ ਆ ਕਰਮਾਂ ਵਾਲੀ ਆ। ਵੇਖੋ ਤੇ ਦੂਜਾ ਸੂਆ ਹਰਜੀਤ ਸੂੰਦੀ ਹੈ।
ਆ। ਦੂਜਾ ਸੂਆ ਸੂੰਦੀ ਸੰਧੂ ਸਾਹਿਬ। ਤੇ ਬਾਕੀ ਇਹਨਾਂ ਗਾਂ ਗੂੰ ਨੂੰ ਚੰਗੀ ਆ, ਇੱਥੋਂ ਤੱਕ ਤੇ ਆਈ ਪਈ ਕਰਮ ਵਾਲੀ ਤੇ ਇਹ ਢੱਲਾਂ ਢੁੱਲਾਂ ਬਥੇਰੀਆਂ ਚ।
ਆਹ ਲਓ ਜੀ। ਹਾਂ
ਆ ਗਈ ਉਦੋਂ ਵੇਖੀ ਬਣਾਉਂਦੀ ਜਦੋਂ ਆ ਗਈ ਤੇ
ਹਾਂ ਆਹ ਵੇਖੋ ਜੀ ਫੇਸ ਫੂਸ ਕੁਆਲਿਟੀ, ਮੂੰਹ ਮੱਥੇ ਦੀ ਚੰਗੀ ਆ।
ਇਹਨੂੰ ਮੁੜ ਕੇ ਲੋਕਾਂ ਕਹਿਣਾ ਜਿੰਨੀ ਥਾਂ ਤੇ ਉਨੀ ਠਾਂ, ਉਹ ਚੱਕਰ ਚੱਲਣਾ ਇਹਦੇ ਨਾਲ।
ਹਾਂ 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 ਬਿਲਕੁਲ ਬਿਲਕੁਲ।
ਲਓ ਜੀ, ਵੱਛੀ ਕਰੋ ਚੈੱਕ, ਠੀਕ ਆ ਜੀ, ਵਹਿੜ ਚੰਗੀ ਆ। ਸੋ ਜਰਸੀ ਬਰੀਡ ਦੇ ਸ਼ੌਕੀਨ ਵੀਰਾਂ ਦੇ ਲਈ ਇਹ ਵੀ ਤੋਹਫਾ ਹਰਜੀਤ ਸਿੰਘ ਕੱਢ ਕੇ ਲੈ ਆਇਆ, ਠੀਕ ਆ। ਤੇ ਢਿੱਲ ਢੁੱਲ ਲੇਵੇ ਦੇ ਵਿੱਚ ਬਹੁਤ ਜ਼ਿਆਦੀ ਆ ਤੇ ਥਣ ਤੋਂ ਮੁੱਠੀ ਵਾਲਾ ਪੂਰਾ, ਠੀਕ ਆ ਜੀ।
ਢਿੱਲਾਂ ਢੁੱਲਾਂ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਜੀ, ਐ ਮੁੱਠੀ ਵਾਲਾ ਥਣ।
ਜਰਸੀ ਵਹਿੜ ਆ ਦੋਸਤੋ, ਬਾਕੀ ਪਾ ਲਿਓ ਹੱਥ, ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ। ਹਰਜੀਤ, ਗੱਭਣ ਆ, ਚਲੋ ਬਿਲਕੁਲ ਸੂਣੀ ਸਵਾਉਣੀ ਆ ਕਿਸੇ ਭਰਾ ਨੇ, ਚਲੋ ਕੋਈ 4 ਦਿਨ ਸਾਂਭਣੀ ਵੀ ਆ।
ਹਾਂਜੀ।
ਕਿੰਨੇ ਦੀ ਦੇ ਰਹੇ ਅੱਜ?
ਸੰਧੂ ਸਾਹਿਬ, ਮੁੱਲ ਆਪਾਂ ਇਹੋ ਜਿਹੇ ਕਰਨੇ ਆ ਵੀ ਬਸ ਪਹਿਲੇ ਪਹਿਲੇ ਫੋਨ ਤੇ ਡੰਗਰ ਹਵਾ 'ਚ ਹੋਏ ਨੇ।
ਆਹ।
ਤੇ ਇਹਦਾ ਮੁੱਲ ਕਰ ਲਈਏ 45, 42, 40, 38, 36,000 ਦੀ ਹਾਂ ਨਾ ਦੇਣੀ ਜੀ।
ਵਾਹ। ਹੂੰ ਹੂੰ ਆਹ ਹਾਏ, 36,000 ਦੀ।
36,000 ਦੀ ਹਾਂ ਨਾ ਸੰਧੂ ਸਾਹਿਬ। ਹਾਂ
ਲਓ ਵੀ 36,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਤਿੱਪਣ ਬਾਕੀ ਚਾਰੇ ਥਣਾਂ ਦੇ ਵਿੱਚ, ਤਿੰਨਾਂ ਚੌਂ ਥਣਾਂ ਦੇ ਵਿੱਚ ਭਰਾ ਕੇ ਵਿਖਾ ਵੀ ਦਿੱਤਾ। ਥੋੜਾ ਥੋੜਾ ਬੂੰਦ ਅਜੇ ਗੂੰਦ ਹੀ ਆਉਂਦੀ ਆ ਕਰਮਾਂ ਵਾਲੀ ਥਣਾਂ ਦੇ ਵਿੱਚ, ਤੇ ਦਿਨ ਅਜੇ ਖੁੱਲੇ ਡੁੱਲੇ ਲੈ ਜੂਗੀ, ਠੀਕ ਆ ਜੀ, ਕਿਉਂਕਿ ਅਜੇ ਬੋਲਾ ਬੂਲਾ ਨਹੀਂ ਭੰਨਿਆ ਹੈਗਾ। ਤੇ ਬਾਕੀ ਮਾਲ ਤੁਹਾਡੇ ਸਾਹਮਣੇ ਆ, ਸਾਰਿਆਂ ਦੇ ਰੇਟ ਭਾਅ ਪੜਤੇ ਬੜੇ ਜਾਇਜ਼ ਆ, ਛੋਟੇ ਛੋਟੇ ਮੁੱਲ ਆ। ਤੇ ਮੱਝਾਂ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾਤੀਆਂ, ਜਾਇਜ਼ ਰੇਟਾਂ ਦੇ ਵਿੱਚ ਨੇ, ਠੀਕ ਆ ਜੀ। ਤੇ ਬਾਕੀ ਡਿਸੀਜਨ ਤੁਹਾਡਾ, ਫੈਸਲਾ ਤੁਹਾਡਾ, ਜਿੰਨੇ ਕੁ ਪੈਸੇ ਕਿਸੇ ਵੀਰ ਨੇ ਲਾਉਣੇ ਆ ਉਹੋ ਜਿਹਾ ਮਾਲ ਤੁਹਾਨੂੰ ਮਿਲ ਜੂਗਾ, ਠੀਕ ਆ। ਓਕੇ ਹਰਜੀਤ, ਇਹ ਹੁਣ ਅੱਜ ਆ ਗਿਆ ਭਰਾ ਆਪਣੇ ਕੋਲ, ਤੇ ਬਾਕੀ ਕਰੀਏ ਨੰਬਰ ਨੰਬਰ ਸਾਂਝੇ।
ਸੰਧੂ ਸਾਹਿਬ, ਇਹ ਨਗ ਆਪਣੇ ਕੋਲ ਅੱਜ। ਨੰਬਰ ਆਪਣਾ 73475 70164 ਤੇ 98151 70164।
ਆ ਠੀਕ ਆ ਜੀ,
ਹਾਂਜੀ, ਦੋਵਾਂ ਨੰਬਰਾਂ ਦੇ WhatsApp ਵਗੈਰਾ ਜੋ ਵੀ ਕੋਈ ਚੱਲਦਾ ਸਭ ਕੁਝ ਓਕੇ ਇਹਨਾਂ ਦੇ।
ਠੀਕ ਹੈ ਜੀ।
ਆ ਜੋੜਾ ਕੋਈ ਹੁੰਦਾ ਲੱਲਾ ਪਲਟ ਜਿਹਾ, ਸਾਰਾ ਹੀ ਕੋਈ ਚੱਲੀ ਜਾਂਦਾ।
ਆਹੋ, ਨਹੀਂ ਨਹੀਂ, ਚਲਾਈ ਰੱਖੋਗੇ।
ਹਾਂਜੀ
ਤੇ ਹਰਜੀਤ ਸਿੰਘ, ਇਸੇ ਤਰ੍ਹਾਂ ਫਿਰ ਮਾਲ ਰੂਟੀਨ ਦੇ ਵਿੱਚ ਲਈ ਜਾਈਏ ਦੂਜੇ ਤੀਜੇ ਚੌਥੇ ਦਿਨ।
ਸੰਧੂ ਸਾਹਿਬ, ਬਸ ਤੇ ਜਿਹੜੇ ਉਸ ਦਿਨ ਮਾਲ ਆਪਣੇ ਕੋਲ ਹੁਣ ਦੋ ਵਹਿੜਾਂ ਫੜੀਆਂ ਵਾ, ਇੱਕ ਮੱਝ ਫੜੀ ਆ, ਇਹ ਜਾਂਦੀਆਂ ਵਾ ਤੇ ਭਲਕ ਤੱਕ ਉਹ ਆ ਜਾਣੀਆਂ, ਪਰਸੋਂ ਦਾ ਕਰਕੇ ਸਿੱਧੀਆਂ ਸੁੱਧੀਆਂ ਚੌਥ ਨੂੰ ਫੇਰ ਪਾ ਦਾਂਗੇ।
ਆਹ ਚਲੋ ਠੀਕ ਆ ਜੀ,
ਹਾਂਜੀ, ਬਾਕੀ ਹੁਣ ਤੁਹਾਡੇ ਨੇੜੇ ਆ ਗਏ ਆ, ਹੁਣ ਇਹ ਵੀ ਨਹੀਂ ਕਹਿਣਾ ਕਿ ਮਤਲਬ ਦੂਰ ਪੈਂਦਾ ਵਾ, ਜਾਂਦੇ ਆਉਂਦੇ ਕਰ ਜਾ ਕਰਨੀ ਆ, ਨੇਰੇ ਸਵੇਰੇ ਜਦੋਂ ਮਰਜ਼ੀ ਕਰਕੇ ਗਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ। ਆਹ ਲਓ ਵੀ ਭਰਾਵੋ, ਅੱਜ ਨਗ ਜਿੰਨੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਆ ਜੀ। ਉਮੀਦ ਕਰਦੇ ਆ ਪਸੰਦ ਆਏ ਹੋਣਗੇ। ਬਾਕੀ ਵੀਡੀਓ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ।